ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਪਿੰਡ ਠੱਠੀ ਜੈਮਲ ਸਿੰਘ, ਜੋ ਕੌਮਾਂਤਰੀ ਸਰਹੱਦ ਤੇ ਵਸਿਆ ਪਿੰਡ ਹੈ, ਇੱਥੇ ਤੂੜੀ ਬਣਾ ਰਹੇ ਸਾਬਕਾ ਸਰਪੰਚ ਰਾਜ ਸਿੰਘ ਨੂੰ ਰੀਪਰ ਦੇ ਅੰਦਰ ਇੱਕ ਸ਼ੱਕੀ ਚੀਜ਼ ਆਉਣ ਦਾ ਜਦੋਂ ਖੜਾਕ ਆਇਆ ਤਾਂ ਉਹਨੇ ਤੁਰੰਤ ਰੀਪਰ ਨੂੰ ਰੋਕ ਕੇ ਜਦੋਂ ਵੇਖਿਆ ਤਾਂ ਉਹਦੇ ਵਿੱਚ ਇੱਕ ਪਾਕਿਸਤਾਨੀ ਡਰੋਨ ਤੇ ਨਾਲ ਕੋਈ ਸ਼ੱਕੀ ਚੀਜ਼ ਮਿਲਦਾ। ਜਦੋਂ ਉਹਨਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਤੁਰੰਤ ਇਸ ਦੀ ਜਾਣਕਾਰੀ BSF ਅਤੇ ਪੰਜਾਬ ਪੁਲਿਸ ਨੂੰ ਦਿੱਤੀ। ਇਸ ਮੌਕੇ SHO Valtoha ਅਤੇ BSF ਦੇ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਡਰੋਨ ਅਤੇ ਇੱਕ ਪੈਕਟ ਹੈਰੋਇਨ ਬਰਾਮਦ ਕੀਤੀ ਦੱਸੀ ਜਾਂਦੀ ਹੈ। ਇਸ ਸੰਬੰਧੀ SHO Khemkaran madam Sunita ਬਾਵਾ ਜਾਣਕਾਰੀ ਦਿੰਦੇ ਹੋਏ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ।
शाम को कुछ नहीं है, कंसाइनमेंट है वो। मेरे हिसाब से 100-150 ग्राम होगा। हाँ, चिड़िया छोटा वाला। हाँ, हाँ।
ਤੂੜੀ ਆ ਬਿੰਦਰ ਦੇ ਮੁੰਡੇ ਬਣਾਉਂਦੇ ਨੇ, ਤੂੰ ਵਾਲਾ ਬਾਕੀ। ਹਾਂ, ਹਾਂ। ਇਹ ਭਰਦਾ ਹੀ।
ਉਹਦੇ ਆਪਾਂ ਕੜਾਕੇ ਕੱਢਣੇ ਆ ਵੀ ਇਹ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ, ਉਹਨਾਂ ਦੇ ਨੱਥ ਪੈਣੀ ਚਾਹੀਦੀ ਆ। ਇਹ ਥੋੜਾ ਗੱਲ ਹੈਗੀ ਵੀ ਜੇ ਕਿਸੇ ਦੀ ਪੈਲੀ 'ਚ ਸਟਾ ਕੇ ਤੇ ਕਿਸੇ ਨੂੰ ਫਸਾਉਣਾ।
ਮੁਆਵਜ਼ਾ ਚਾਹੀਦਾ ਕਣਕਾਂ ਨਾਲੇ, ਕਣਕਾਂ ਖਰਾਬ ਉੱਧਰ ਕਰਦੇ ਰਹੇ।
ਉਹ ਵੀ ਬੋਲਣਾ ਵਿੱਚ। ਉਦੋਂ ਅਸੀਂ DIG ਨੂੰ ਉੱਥੇ ਜਾ ਕੇ ਮੁੱਦਾ ਚੁੱਕਿਆ, ਮੈਂ ਪੁੱਛ ਸਾਰੇ।
ਮੈਮ, ਜਿਹੜਾ ਡਰੋਨ ਮਿਲਿਆ ਵਾ, ਇਹ ਕਿੱਥੋਂ ਮਿਲਿਆ ਤੇ ਇਹ ਕਿੰਨੀ ਮਾਤਰਾ 'ਚ ਜਿਹੜਾ ਹੈਗਾ ਵਾ ਹੈਰੋਇਨ ਦਾ?
ਠੱਠੀ ਜੈਮਲ ਸਿੰਘ ਤੋਂ ਡਰੋਨ ਮਿਲਿਆ ਜੀ, ਨਾਲ ਇੱਕ ਇਨਫੋਰਮੇਸ਼ਨ ਮਿਲੀ ਸੀ ਆਪਾਂ ਨੂੰ ਤੇ ਉਹਦੇ ਨਾਲ ਇੱਕ ਹੈਰੋਇਨ ਦਾ ਅੱਧਾ ਕਿਲੋ ਦਾ ਪੈਕੇਟ ਮਿਲਿਆ, ਤਾਂ ਉਹਦਾ weight ਅਸੀਂ ਪ੍ਰੋਪਰ ਕਰਕੇ ਤਾਂ ਉਹਦੀ ਮੇਜ਼ਰਮੈਂਟ ਕਰ ਰਹੇ ਹਾਂ। ਤਾਂ ਕਿਸਾਨ ਇੱਥੇ ਖੇਤੀ ਕਰ ਰਹੇ ਸੀ ਆਪਣਾ, ਜਦੋਂ ਮਸ਼ੀਨ ਚੱਲ ਰਹੀ ਸੀ ਤਾਂ ਉਹਦੇ ਵਿੱਚ ਕ੍ਰਸ਼ ਹੋ ਗਿਆ, ਤਾਂ ਉਹਦੇ ਡਰੋਨ ਦੇ ਥੋੜ੍ਹੇ ਜਿਹੇ ਪਾਰਟਸ ਵੀ ਟੁੱਟ ਗਏ ਆ।
ਮੈਮ, ਇਦੋਂ BSF ਨੂੰ ਇਨਫੋਰਮੇਸ਼ਨ ਮਿਲੀ?
ਇਹ ਜੀ ਸਾਡਾ ਜੁਆਇੰਟ ਸਰਚ ਆਪਰੇਸ਼ਨ ਚੱਲਿਆ ਜੀ ਤੇ ਇਨਫੋਰਮੇਸ਼ਨ ਮਿਲੀ ਸੀ ਤੇ ਸਰਚ ਆਪਰੇਸ਼ਨ ਦੌਰਾਨ ਇਹ ਸਾਨੂੰ ਰਿਕਵਰੀ ਹੋਈ।